ਦੋਸਤੋ, ਅੱਜ ਦੀ ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਿਆ, ਦੋਸਤੋ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡਾ ਫਰਜ਼ ਬਣਦਾ ਇਹ ਵੀਡੀਓ ਸ਼ੇਅਰ ਕਰਨ ਦਾ। ਦੋਸਤੋ, ਅੱਜ ਇੱਕ ਬਹੁਤ ਹੀ ਗਰੀਬ ਪਰਿਵਾਰ ਦੇ ਘਰ ਦੇ ਵਿੱਚ ਅੱਗ ਲੱਗਣ ਕਾਰਨ ਉਹਨਾਂ ਦਾ ਜਿਹੜਾ ਸਮਾਨ ਸੀ ਵਿਚਾਰਿਆਂ ਦਾ ਸੜ ਕੇ ਸੁਆਹ ਹੋ ਗਿਆ। ਦੋਸਤੋ, ਤੁਹਾਨੂੰ ਪਤਾ ਹੈ ਵੀ ਜਿਹੜੇ ਗਰੀਬ ਪਰਿਵਾਰ ਹੁੰਦੇ ਨੇ ਉਹਨਾਂ ਦਾ ਜੀਵਨ ਆ ਜਿਹੜਾ ਉਹ ਪਹਿਲੇ ਮੁਸ਼ਕਲਾਂ ਦੇ ਵਿੱਚ ਚੱਲ ਰਿਹਾ ਹੁੰਦਾ। ਇਸ ਪਰਿਵਾਰ ਦੇ ਉੱਤੇ ਵੀ ਬਹੁਤ ਸਾਰੀਆਂ ਮੁਸ਼ਕਲਾਂ ਨੇ ਆ ਕੇ ਘੇਰਾ ਪਾਇਆ ਹੋਇਆ ਸੀ। ਉੱਤੋਂ ਦੋਸਤੋ ਇਹ ਜਿਹੜੀ ਅੱਗ ਲੱਗ ਗਈ, ਅੱਗ ਲੱਗਣ ਕਾਰਨ ਇਹਨਾਂ ਗਰੀਬ ਪਰਿਵਾਰ ਦਾ ਜਿਹੜਾ ਸਮਾਨ ਸੀ ਉਹ ਸੜ ਕੇ ਸੁਆਹ ਹੋ ਗਿਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਘਰ ਦੇ ਹਾਲਾਤ ਵੀ ਜਿਹੜੇ ਬਹੁਤ ਹੀ ਨਾਜ਼ੁਕ ਨੇ, ਕਿਉਂਕਿ ਇਸ ਪਰਿਵਾਰ ਦੇ ਵਿੱਚ ਪਹਿਲਾਂ ਵੀ ਬਹੁਤ ਦੁੱਖ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਹੋ ਚੁੱਕੀਆਂ ਨੇ। ਬਾਕੀ ਦੋਸਤੋ, ਅਸੀਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਅਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਗੱਲ ਕਰਦੇ ਹਾਂ, ਜਿਹੜੀ ਕੁੜੀ ਇਕੱਲੀ ਰਹਿ ਗਈ ਆ ਘਰ ਦੇ ਵਿੱਚ, ਉਸ ਨਾਲ ਗੱਲਬਾਤ ਕਰਕੇ ਬਾਕੀ ਤੁਹਾਨੂੰ ਆਪਣੇ ਬਾਰੇ ਪੂਰੀ ਜਾਣਕਾਰੀ ਦੇਣਗੇ। ਹਾਂਜੀ, ਤੁਹਾਡੇ ਘਰ ਦੇ ਵਿੱਚ ਅੱਜ ਜਿਹੜੀ ਅੱਗ ਲੱਗੀ ਆ, ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ?
ਵੀਰ ਜੀ, ਬਹੁਤ ਸਮਾਨ ਮੱਚ ਗਿਆ ਜੀ ਸਾਡਾ, ਕੱਪੜੇ ਮੱਚ ਗਏ ਪਾਉਣ ਵਾਲੇ, ਹੋਰ ਰਜਾਈਆਂ, ਬਿਸਤਰੇ, ਬਹੁਤ ਨੁਕਸਾਨ ਹੋਇਆ ਸਿਲੰਡਰ ਦੇ ਕਾਰਨ ਜੀ।
ਅੱਛਾ ਜੀ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੇ ਹਿਸਾਬ ਦੇ ਨਾਲ?
ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋ ਗਿਆ ਜੀ ਸਾਡਾ।
ਅੱਛਾ, ਕਮਾਈ ਦਾ ਸਾਧਨ ਤੁਹਾਡੇ ਘਰ ਦੇ ਵਿੱਚ ਕੀ ਹੈ ਜੀ?
ਸਾਡਾ ਤਾਂ ਜੀ ਆਪ ਹੀ ਕਰਦੇ ਸੀ, ਆਪ ਹੀ ਖਾਂਦੇ ਸੀ ਜੀ।
ਅੱਛਾ ਜੀ।
ਘਰ ਵਾਲੇ ਦੀ ਤਿੰਨ ਮਹੀਨੇ ਹੋ ਗਏ ਜੀ ਡੈਥ ਹੋ ਗਈ, ਪੇਕਿਆਂ ਦੇ ਘਰੇ ਰਹਿੰਦੀ ਸੀ ਜੀ ਮੈਂ।
ਅੱਛਾ ਜੀ, ਤੇ ਮਾਂ ਪਿਓ ਜੀ ਤੁਹਾਡਾ?
ਮਾਂ ਪਿਓ ਹੈ ਨਹੀਂ ਜੀ, ਉਹਨਾਂ ਦੀ ਵੀ ਡੈਥ ਹੋ ਗਈ ਸੀ ਜੀ। ਭਾਈ ਵੀ ਨਹੀਂ ਹੈਗਾ, ਪੰਜ ਭੈਣਾਂ ਹੀ ਭੈਣਾਂ ਜੀ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ। ਹੁਣ ਦੋਸਤੋ ਮੈਂ ਤੁਹਾਨੂੰ ਅੰਦਰੋਂ ਲਿਆ ਕੇ ਕਮਰੇ ਦੇ ਅੰਦਰੋਂ ਦਿਖਾਉਣਾ ਵੀ ਕਿਵੇਂ ਜਿਹੜਾ ਇਹਨਾਂ ਦਾ ਸਮਾਨ ਸੀਗਾ, ਇਸ ਪਰਿਵਾਰ ਦਾ ਸਮਾਨ ਜਿਹੜਾ ਸੜ ਕੇ ਸੁਆਹ ਹੋ ਚੁੱਕਿਆ ਗਾ। ਦੋਸਤੋ, ਕਮਰਾ ਵੀ ਅੱਗ ਦੇ ਨਾਲ ਕਾਲਾ ਹੋ ਚੁੱਕਿਆ ਗਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਮਾਨ ਸੀਗਾ, ਸਿਲੰਡਰ ਵਗੈਰਾ ਸਾਰਾ ਕੁਝ ਸੜ ਗਿਆ ਅਤੇ ਜਿਹੜਾ ਹੋਰ ਵੀ ਕੋਲੇ ਸਮਾਨ ਪਿਆ ਹੁੰਦਾ ਖਾਣ ਪੀਣ ਦਾ, ਰਾਸ਼ਨ ਵਗੈਰਾ, ਉਹ ਵੀ ਸੜ ਗਿਆ। ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਕੱਪੜੇ ਵੀ ਇੱਥੇ ਪਏ ਸੀਗੇ ਸਾਈਡ ਤੇ, ਉਹ ਵੀ ਸੜ ਗਏ ਨੇ। ਲਗਭਗ ਸਾਰਾ ਸਮਾਨ ਹੀ ਸੜ ਚੁੱਕਿਆ ਗਾ। ਦੋਸਤੋ, ਜਿਹੜੇ ਵੀ ਦੋਸਤ ਇਸ ਵੀਡੀਓ ਨੂੰ ਦੇਖਦੇ ਆ ਉਹ ਵੱਧ ਤੋਂ ਵੱਧ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਿਹੜੇ ਲੋਕ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਨੇ ਉਹਨਾਂ ਕੋਲ ਇਹ ਵੀਡੀਓ ਪਹੁੰਚ ਸਕੇ। ਜਿੰਨਾ ਦੋਸਤੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਉਨੀ ਹੀ ਇਹ ਵੀਡੀਓ ਵੱਧ ਵਾਇਰਲ ਹੋਊਗੀ ਤੇ ਵੱਧ ਲੋਕਾਂ ਕੋਲੇ ਜਾਊਗੀ, ਉਨੇ ਹੀ ਲੋਕ ਇਸ ਪਰਿਵਾਰ ਦੀ ਮਦਦ ਜ਼ਿਆਦਾ ਕਰ ਸਕਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।